ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮੈਂ Buta Kotli. ਅੱਜ ਦੀ ਵੀਡੀਓ 'ਚ ਆਹ ਸੈਂਟਰੋ ਕਾਰ ਵਿਕਾਊ ਲੈ ਕੇ ਆਂਦੀ ਹੈ, ਸਾਰੇ ਭਰਾ ਦੇਖ ਲਓ ਬਾਈ। ਤੇ ਇਦੂ ਪਿੱਛੇ ਇੱਕ ਤੂੜੀ ਵਾਲਾ ਰੀਪਰ ਬਾਈ ਜਗਤਜੀਤ ਦਾ, ਤੇ ਇੱਕ ਅਠਾਰਾਂ ਤਵੀਆਂ ਤੇ ਇੱਕ ਟਰਾਲਾ ਚੌਦਾਂ ਸੱਤ। ਅੱਜ ਦੀ ਵੀਡੀਓ 'ਚ ਚਾਰ ਚੀਜ਼ਾਂ ਬਾਈ, ਤੇ ਚਾਰਾਂ ਚੀਜ਼ਾਂ ਦੇ ਅੱਡੋ ਅੱਡੀ ਹੁੰਦੇ ਆ ਬਾਈ ਐਡਰੈਸ। ਪਹਿਲੇ ਬਾਈ ਨੂੰ ਨਾ ਕਿਤੇ ਸਾਰੇ ਭਰਾ ਫੋਨ ਲਾਈ ਜਾਣ। ਪਹਿਲੇ ਬਾਈ ਦੀ ਕਾਰ ਆ ਬਾਈ, ਸਾਰੇ ਭਰਾ ਦੇਖ ਲਓ, ਤੇ ਉੱਪਰ ਨੰਬਰ ਮੇਰਾ ਲੱਗਿਆ। ਕਿਸੇ ਭਰਾ ਨੇ ਵੀਡੀਓ ਪਾਉਣੀ ਹੋਵੇ, ਆਪਾਂ ਡੇਲੀ ਬੇਸ ਤੇ ਵੀਡੀਓ ਪਾਉਂਦੇ ਰਹਿੰਦੇ ਹਾਂ ਖੇਤੀਬਾੜੀ ਸੰਦਾਂ ਦੀਆਂ, ਤੇ ਕਿਸੇ ਵੀਰ ਭਰਾ ਨੇ ਵੀਡੀਓ ਪਾਉਣੀ ਹੋ ਉੱਪਰਲੇ ਨੰਬਰ ਤੇ ਆਪਾਂ ਨੂੰ ਕਾਲ ਕਰ ਲਿਓ। ਤੇ ਜੇ ਕਿਸੇ ਭਰਾ ਨੇ ਕਾਰ ਲੈਣੀ ਹੋਵੇ ਸੈਂਟਰੋ, ਤੇ ਕਾਰ ਵਾਲੇ ਬਾਈ ਦਾ ਨੰਬਰ ਥੱਲੇ ਆ। ਤੇ ਕਾਰ ਬਈ ਸੈਂਟਰੋ ਸਾਰੇ ਭਰਾ ਦੇਖ ਲਓ। ਕਿਸੇ ਵੀਰ ਭਰਾ ਨੇ ਇਹ ਸੈਂਟਰੋ ਕਾਰ ਲੈਣੀ ਹੋਵੇ ਤੇ ਦੋ ਹਜ਼ਾਰ ਵੀਹ ਮਾਡਲ ਆ ਤੇ ਪੰਜਾਬ ਨੰਬਰ ਆ, ਤੇ ਚਾਰੇ ਟਾਇਰ ਸੱਤਰ ਪਝੱਤਰ ਪੈਸੇ ਆ ਕਾਰ ਦੇ ਬਾਈ। ਤੇ ਬਾਈ ਕਹਿੰਦਾ ਜਮਾਂ ਹੀ ਮੇਰੀ ਨਵੀਂ ਕਾਰ ਆ ਬਾਈ, ਪੂਰੀ ਸਾਂਭੀ ਕਾਰ ਆ। ਕਿਸੇ ਵੀਰ ਭਰਾ ਨੇ ਵੀ ਇਹ ਸੈਂਟਰੋ ਕਾਰ ਲੈਣੀ ਹੋਵੇ ਤੇ ਏਰੀਆ ਬਾਈ ਦਾ ਅੰਮ੍ਰਿਤਸਰ, ਅੰਮ੍ਰਿਤਸਰ ਏਰੀਏ 'ਚ ਬਈ ਇਹ ਕਾਰ ਖੜੀ ਆ। ਬਾਈ ਕਹਿੰਦਾ ਦੋ ਲੱਖ, ਸੌਰੀ, ਬਾਈ ਕਹਿੰਦਾ ਤਿੰਨ ਲੱਖ ਤੇ ਦਸ ਹਜ਼ਾਰ ਦੇ ਆਸੇ-ਪਾਸੇ ਮੈਂ ਕਾਰ ਦੇ ਦੂੰਗਾ ਬਾਈ। ਸਾਰੇ ਪਾਸੋਂ ਚੈੱਕ ਕਰਕੇ ਮੇਰੇ ਘਰੋਂ ਕਾਰ ਲੈ ਜਾਓ, ਜਮਾਂ ਨਵਿਆਂ ਵਰਗੀ ਕਾਰ ਪਈ ਆ ਬਾਈ। ਕਿਸੇ ਵੀਰ ਭਰਾ ਨੇ ਬਈ ਇਹ ਕਾਰ ਲੈਣੀ ਹੋਵੇ ਸੈਂਟਰੋ, ਤੇ ਬਾਈ ਦਾ ਫੋਨ ਨੰਬਰ ਆ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ। ਬਾਈ ਜੀ ਕਿਸੇ ਵੀਰ ਭਰਾ ਨੇ ਰੀਪਰ ਲੈਣਾ ਹੋਵੇ ਤੂੜੀ ਬਣਾਉਣ ਵਾਲਾ, ਇਹ ਬਾਈ ਜਗਤਜੀਤ ਵਾਲਿਆਂ ਦਾ ਰੀਪਰ ਆ ਤੂੜੀ ਬਣਾਉਣ ਵਾਲਾ, ਤੇ ਦੋ ਹਜ਼ਾਰ ਇੱਕੀ ਮਾਡਲ ਆ, ਦੋ ਹਜ਼ਾਰ ਇੱਕੀ ਮਾਡਲ ਆ, ਜਗਤਜੀਤ ਵਾਲਿਆਂ ਦਾ ਬਈ ਰੀਪਰ ਆ ਇਹ। ਤੇ ਸਾਰੇ ਪਾਸਿਓਂ ਬਾਈ ਕਹਿੰਦਾ ਰੀਪਰ ਮੇਰਾ ਪੂਰਾ ਬਈ ਨਵਿਆਂ ਵਰਗਾ ਪਿਆ, ਪੂਰੀ ਵਧੀਆ ਹਾਲਤ 'ਚ ਰੀਪਰ ਆ, ਥੋੜਾ ਹੀ ਕੰਮ ਲਿਆ ਮੈਂ ਘਰ ਦਾ। ਕਿਸੇ ਵੀਰ ਭਰਾ ਨੇ ਵੀ ਇਹ ਰੀਪਰ ਲੈਣਾ ਹੋਵੇ ਤੇ ਇਹ ਤਰਨ ਤਾਰਨ ਏਰੀਆ, ਏਰੀਆ ਬਈ ਬਾਈ ਦਾ ਤਰਨ ਤਾਰਨ, ਤੇ ਬਾਈ ਕਹਿੰਦਾ ਇੱਕ ਲੱਖ ਤੇ ਅਠਾਸੀ ਹਜ਼ਾਰ ਦੇ ਆਸੇ-ਪਾਸੇ ਮੈਂ ਇਹ ਰੀਪਰ ਦੇ ਦੂੰਗਾ ਬਾਈ। ਕਿਸੇ ਵੀਰ ਭਰਾ ਨੇ ਵੀ ਇਹ ਰੀਪਰ ਲੈਣਾ ਹੋਵੇ ਤੇ ਤਰਨ ਤਾਰਨ ਏਰੀਏ ਰੀਪਰ ਖੜਾ, ਤੇ ਬਾਈ ਦਾ ਫੋਨ ਨੰਬਰ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ ਕਿਸੇ ਵੀਰ ਭਰਾ ਨੇ ਤਵੀਆਂ ਲੈਣੀਆਂ ਹੋਣ ਤੇ ਇਹ ਬਾਈ ਜੀ ਅਠਾਰਾਂ ਤਵੀਆਂ, ਸਾਰੇ ਭਰਾ ਦੇਖ ਲਓ ਬਾਈ, ਅਠਾਰਾਂ ਤਵੀਆਂ ਤੇ ਏਰੀਆ ਫਰੀਦਕੋਟ, ਇਹ ਫਰੀਦਕੋਟ ਏਰੀਏ 'ਚ ਬਈ ਅਠਾਰਾਂ ਤਵੀਆਂ ਪਈਆਂ। ਤੇ ਬਾਈ ਕਹਿੰਦਾ ਅਠਵੰਜਾ ਹਜ਼ਾਰ ਦੇ ਆਸੇ-ਪਾਸੇ ਮੈਂ ਅਠਾਰਾਂ ਤਵੀਆਂ ਦੇ ਦੂੰਗਾ ਬਾਈ। ਸਾਰੇ ਪਾਸਿਓਂ ਪੂਰੀਆਂ ਵਧੀਆ ਤਵੀਆਂ ਬਾਈ, ਚੈੱਕ ਕਰਕੇ ਮੇਰੇ ਘਰੋਂ ਤਵੀਆਂ ਲੈ ਜਾਓ। ਕਿਸੇ ਵੀਰ ਭਰਾ ਨੇ ਵੀ ਇਹ ਤਵੀਆਂ ਲੈਣੀਆਂ ਹੋਣ ਤੇ ਇਹ ਫਰੀਦਕੋਟ ਏਰੀਏ 'ਚ ਪਈਆਂ ਤਵੀਆਂ, ਤੇ ਬਾਈ ਦਾ ਫੋਨ ਨੰਬਰ ਆ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ ਇਹ ਚੌਦਾਂ ਸੱਤ ਟਰਾਲਾ, ਸਾਰੇ ਭਰਾ ਦੇਖ ਲਓ ਬਾਈ, ਚੌਦਾਂ ਸੱਤ ਬਾਈ ਟਰਾਲਾ ਤੇ ਡਬਲ ਜੈਕ 'ਚ ਟਰਾਲਾ। ਕਿਸੇ ਵੀਰ ਭਰਾ ਨੇ ਇਹ ਟਰਾਲਾ ਲੈਣਾ ਹੋਵੇ ਤੇ ਏਰੀਆ ਬਾਈ ਦਾ ਅੰਮ੍ਰਿਤਸਰ ਤੇ ਪਿੰਡ ਮਜੀਠਾ, ਪਿੰਡ ਬਾਈ ਮਜੀਠੇ ਪਿੰਡ ਇਹ ਟਰਾਲਾ ਖੜਾ। ਬਾਈ ਕਹਿੰਦਾ ਸਾਰੇ ਪਾਸੋਂ ਚੈੱਕ ਕਰਕੇ ਟਰਾਲਾ ਲੈ ਜਾਓ ਬਾਈ, ਸਾਰੇ ਪਾਸਿਓਂ ਓਕੇ ਟਰਾਲਾ, ਪੂਰਾ ਨਵਾਂ ਤੇ ਪੂਰਾ ਸੋਹਣਾ ਟਰਾਲਾ ਬਾਈ। ਕਿਸੇ ਵੀਰ ਭਰਾ ਨੇ ਵੀ ਇਹ ਟਰਾਲਾ ਲੈਣਾ ਹੋਵੇ ਤੇ ਇਹ ਪਿੰਡ ਮਜੀਠੇ ਖੜਾ, ਤੇ ਬਾਈ ਦਾ ਫੋਨ ਨੰਬਰ ਆ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ।
ਅੱਜ ਦੀਆਂ ਵੀਡੀਓ ਵੀ ਆਪਣੇ ਕੋਲੇ ਚਾਰ ਸੀ ਤੇ ਆਪਾਂ ਚਾਰੇ ਵੀਡੀਓ ਦਿਖਾਤੀਆਂ, ਤੇ ਕੱਲ ਨੂੰ ਨਵੇਂ ਖੇਤੀਬਾੜੀ ਸੰਦਾਂ ਦੀਆਂ ਵੀਡੀਓ ਲੈ ਕੇ ਆਪਾਂ ਬਾਈ ਫੇਰ ਆਵਾਂਗੇ। ਤੇ ਜਿਹੜੇ ਵੀਰ ਭਰਾ ਆਪਣੇ ਚੈਨਲ ਨਾਲ ਨਵੇਂ ਜੁੜੇ ਆ ਬਾਈ, YouTube ਤੇ ਚੈਨਲ ਦੇਖਦੇ ਆ ਤੇ ਚੈਨਲ ਆਪਣਾ ਸਬਸਕ੍ਰਾਈਬ ਕਰ ਲਿਓ, ਤੇ ਜਿਹੜੇ ਭਰਾ Facebook ਤੇ ਆਪਣਾ ਪੇਜ ਵੇਖਦੇ ਆ ਤੇ ਪੇਜ ਨੂੰ ਆਪਣੇ ਫੋਲੋ ਕਰ ਲਿਓ। ਤੇ ਸਾਰਿਆਂ ਨੂੰ ਬਾਈ ਸਤਿ ਸ੍ਰੀ ਅਕਾਲ।